ਹਾਂਜੀ, ਕੀ ਹਾਲ ਆ ਕਿਸਾਨ ਵੀਰੋ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਿਨ ਐਤਵਾਰ, ਟਰੈਕਟਰ ਮੰਡੀ ਆ ਜੀ ਮਲੋਟ, ਤੇ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ। ਸੋ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਕਰ ਦਿਓ ਜੀ ਸ਼ੇਅਰ, ਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਤੇ ਇਸ ਤਰ੍ਹਾਂ ਦੀਆਂ ਮੰਡੀਆਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤੇ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇਹ ਖੜਾ ਜੀ ਅੱਜ ਦਾ ਪਹਿਲਾ ਟਰੈਕਟਰ ਫੋਰਡ 3630, ਮਾਡਲ ਆ ਜੀ 2000 ਤੇ ਕੀਮਤ ਆ 2,40,000 ਰੁਪਈਆ। ਪਿਛਲੇ ਟਾਇਰ ਟਰੈਕਟਰ ਦੇ ਅਪੋਲੋ ਦੇ ਆ 80 ਪੈਸੇ, ਤੇ ਅਗਲੇ ਟਾਇਰ ਹੈਗੇ ਆ ਜੀ, ਅਗਲੇ ਟਾਇਰ ਟਰੈਕਟਰ ਦੇ ਹੈਗੇ ਆ 45 ਕੁ ਪੈਸੇ। ਤੇ ਟਰੈਕਟਰ ਰੰਗ ਪੇਂਟ ਦਾ ਸਾਰਾ ਓਰੀਜਨਲ ਆ। ਤੇ ਇਹਦੇ ਨਾਲ ਖੜਾ ਜੀ ਆਇਸ਼ਰ 241, 2009 ਮਾਡਲ ਆ, 1,55,000 ਰੁਪਈਆ ਰੇਟ ਆ। ਬਾਈਆਂ ਦਾ ਨੰਬਰ ਆ ਜਿਹੜਾ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਇਹਨਾਂ ਨੂੰ ਫੋਨ ਕਰਕੇ ਤੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਦੇ ਅਗਲੇ ਟਾਇਰ ਹੈਗੇ ਆ ਜੀ 70-75 ਪੈਸੇ, ਤੇ ਪਿਛਲੇ ਹੋਣਗੇ ਲਗਭਗ 45 ਤੋਂ 50 ਪੈਸੇ। ਤੇ ਅੱਗੇ ਖੜਾ ਜੀ ਆਇਸ਼ਰ 241 ਨਵੇਂ ਟਾਇਰਾਂ ਦੇ ਵਿੱਚ, ਮਾਡਲ ਹੈਗਾ 2015, ਕੀਮਤ 2,40,000 ਰੁਪਈਆ। ਸੋ ਟਰੈਕਟਰ ਦੀ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੇ ਟਰੈਕਟਰ ਨੰਬਰ ਹੈਗਾ ਜੀ ਪੰਜਾਬ ਬਠਿੰਡੇ। ਅੱਗੇ ਖੜਾ ਜੀ ਮੈਸੀ 241, ਨਵੇਂ ਟਾਇਰ ਅਗਲੇ, ਪਿਛਲੇ ਹੈਗੇ 40-45 ਪੈਸੇ, ਮਾਡਲ ਹੈਗਾ ਜੀ 2002 ਤੇ ਕੀਮਤ 2 ਲੱਖ ਰੁਪਈਆ। ਸੋ ਬਾਕੀ ਰੰਗ ਪੇਂਟ ਦੀ ਕੰਡੀਸ਼ਨ ਆ ਤੁਹਾਡੇ ਸਾਹਮਣੇ ਹੈ ਜੀ। ਤੇ ਇਹਦੇ ਨਾਲ ਖੜਾ ਜੀ ਆਇਸ਼ਰ 551, 2022 ਮਾਡਲ, 6,30,000 ਰੁਪਈਆ ਕੀਮਤ ਆ, ਪੰਜਾਬ ਨੰਬਰ ਆ ਟਰੈਕਟਰ। ਤੇ ਟਰੈਕਟਰ ਦੀ ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ। ਇੱਧਰ ਅੱਗੇ ਖੜਾ ਹੈ ਜੀ ਮੈਸੀ 241, ਡਬਲ ਕਲੱਚ ਦੇ ਵਿੱਚ ਆ, ਮਹਾਸ਼ਕਤੀ, ਅਗਲੇ ਟਾਇਰ ਨਵੇਂ, ਪਿਛਲੇ ਹੈਗੇ ਆ 50-55 ਪੈਸੇ। ਮਾਡਲ ਹੈਗਾ ਜੀ 2000 ਤੇ ਕੀਮਤ ਇਹਦੀ 1,90,000 ਰੁਪਈਆ। ਰੰਗ ਪੇਂਟ ਤੁਹਾਡੇ ਸਾਹਮਣੇ ਆ। ਇੱਧਰ ਅੱਗੇ ਖੜਾ ਜੀ ਸੋਨਾਲੀਕਾ ਸਿਕੰਦਰ DI 50, 2020 model, 4,80,000 ਰੁਪਈਆ ਕੀਮਤ ਆ। ਚਾਰੋਂ ਟਾਇਰ ਟਰੈਕਟਰ ਦੇ ਨਵੇਂ ਆ। ਬਾਕੀ ਰੰਗ ਪੇਂਟ ਤੁਸੀਂ ਵੇਖ ਸਕਦੇ ਹੋ, ਡਬਲ ਕਲੱਚ ਟਰੈਕਟਰ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਸ਼ਾਇਦ, ਡਬਲ ਡਿਸਟ੍ਰੀਬਿਊਟਰ। ਤੇ ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 750, ਮਾਡਲ ਹੈਗਾ ਜੀ 2000 ਤੇ ਕੀਮਤ ਹੈਗੀ ਹੈ 1,80,000 ਰੁਪਈਆ। ਇਹਦੇ ਨਾਲ ਖੜਾ ਜੀ ਸਵਰਾਜ 724 ਨੀਲੇ ਰੰਗ ਦੇ ਵਿੱਚ, ਨਵੇਂ ਟਾਇਰ ਆ ਟਰੈਕਟਰ ਦੇ, ਤੇ ਮਾਡਲ ਹੈਗਾ ਜੀ 99 ਤੇ ਕੀਮਤ 1,85,000 ਰੁਪਈਆ। ਬਹੁਤ ਘੱਟ ਵੇਖਣ ਨੂੰ ਮਿਲਦੇ ਇਹਦੇ ਨਾਲ ਦੇ ਟਰੈਕਟਰ। ਇਹਦੇ ਨਾਲ ਅੱਗੇ ਖੜਾ ਜੀ ਫੋਰਡ 3600, ਮਾਡਲ ਹੈ 93 ਤੇ ਕੀਮਤ ਇਹਦੀ ਹੈਗੀ ਆ 1,25,000 ਰੁਪਈਆ।
ਇੱਧਰ ਖੜਾ ਜੀ ਕੁਬੋਟਾ L4508, 4 wheel drive ਦੇ ਵਿੱਚ ਆ, 2017 ਮਾਡਲ ਆ, 3,20,000 ਰੁਪਈਆ ਕੀਮਤ ਆ। ਟਾਇਰ ਟਰੈਕਟਰ ਦੇ ਚਾਰੋਂ ਹੀ ਹੈਗੇ ਆ ਜੀ 50 55 ਪੈਸੇ ਤੇ ਪੂਰਾ ਓਰੀਜਨਲ ਆ ਜੀ, ਕੋਈ ਰੰਗ ਪੇਂਟ ਨਹੀਂ। ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ 241 NC, model 92, ਕੀਮਤ 1 ਲੱਖ ਰੁਪਈਆ। ਅੱਗੇ ਖੜਾ ਜੀ ਫਾਰਮ ਟਰੈਕ 60, ਇਹਦਾ ਮਾਡਲ ਹੈਗਾ ਜੀ 2001 ਤੇ ਕੀਮਤ 1,85,000 ਰੁਪਈਆ। ਇਹਦੇ ਨਾਲ ਖੜਾ ਫਾਰਮ ਟਰੈਕ 60, ਮਾਡਲ ਹੈਗਾ ਜੀ 96 ਤੇ ਕੀਮਤ 1,70,000 ਰੁਪਈਆ।
ਇਹ ਫਾਰਮ
ਕਿੰਨਾ ਨੰਬਰ ਹੈ ਜੀ?
ਨੰਬਰ ਆਪਣਾ ਹੈਗਾ ਜੀ 98156 56920।
ਸੋ ਬਾਈ ਜੀ, ਇਹਨਾਂ ਟਰੈਕਟਰਾਂ ਦੇ ਜਾਣਕਾਰੀ ਲੈਣ ਵਾਸਤੇ ਡਿਸਪਲੇ ਤੇ ਵੀ ਨੰਬਰ ਚੱਲੀ ਜਾਂਦਾ ਤੇ ਇੱਥੇ ਤੁਸੀਂ ਫੋਨ ਕਰਕੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਕਿੰਨੇ ਟਰੈਕਟਰ ਖੜੇ ਜੀ ਆਪਣੇ ਕੋਲੇ?
ਤਿੰਨ ਆ ਜੀ।
ਤਿੰਨ ਟਰੈਕਟਰ ਕਿਹੜੇ ਕਿਹੜੇ?
ਇਹ 96 ਮਾਡਲ ਫਾਰਮ 60 ਹੈ।
ਫਾਰਮ ਟਰੈਕ, ਠੀਕ ਹੈ ਜੀ।
ਆਹ 2001 ਹੈ ਜੀ।
ਸੋ ਇਹ ਟਰੈਕਟਰ ਖੜੇ ਬਾਈ ਕੋਲੇ malout tractor mandi ਦੇ, ਤੇ ਨੰਬਰ ਤੇ ਫੋਨ ਕਰਕੇ ਤੇ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਉਹ ਦਿਖਾ ਦਿਓ। ਇਹਦੇ ਨਾਲ ਆ ਗਿਆ ਜੀ ਆਇਸ਼ਰ 368, ਮਾਡਲ 22, ਕੀਮਤ 5,45,000 ਰੁਪਈਆ। ਟਾਇਰ ਹੈਗੇ ਆ 90 ਕੁ ਪੈਸੇ। ਤੇ ਇਹਦੇ ਅੱਗੇ ਖੜਾ ਜੀ ਸੋਨਾਲੀਕਾ 734, ਮਾਡਲ ਹੈਗਾ 2023, ਕੀਮਤ ਹੈਗਾ 5,25,000 ਰੁਪਈਆ। ਬਿਲਕੁਲ ਨਵਾਂ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ। ਅੱਗੇ ਆ ਗਿਆ ਜੀ ਪਾਵਰ ਟਰੈਕ 434, ਟਰੈਕਟਰ 23 ਮਾਡਲ ਆ, 5,15,000 ਰੁਪਈਆ ਕੀਮਤ ਆ, ਬਿਲਕੁਲ ਸ਼ੋਰੂਮ ਕੰਡੀਸ਼ਨ। ਇਹਦੇ ਨਾਲ ਖੜਾ ਸੋਨਾਲੀਕਾ 60 ਤੇ ਮਾਡਲ ਹੈਗਾ ਟਰੈਕਟਰ ਦਾ 2010, ਕੀਮਤ 3,60,000 ਰੁਪਈਆ। ਫਾਜ਼ਿਲਕਾ ਦਾ ਨੰਬਰ ਆ PB 22। ਇਹਦੇ ਨਾਲ ਆ ਗਿਆ ਆਇਸ਼ਰ 241, 2015 ਮਾਡਲ, 2,40,000 ਰੁਪਈਆ ਕੀਮਤ ਆ ਟਰੈਕਟਰ ਦੀ, ਪੰਜਾਬ ਨੰਬਰ। ਅੱਗੇ ਫੇਰ ਖੜਾ ਜੀ ਆਇਸ਼ਰ 241, ਮਾਡਲ 2021, 3,25,000 ਰੁਪਈਆ ਕੀਮਤ ਆ, ਨੰਬਰ ਪੰਜਾਬ। ਇਹਦੇ ਨਾਲ ਖੜਾ ਜੀ ਆਇਸ਼ਰ 368, 22 ਮਾਡਲ, 6 ਲੱਖ ਰੁਪਈਆ ਮੁੱਲ ਆ ਟਰੈਕਟਰ ਦਾ। ਪਾਵਰ ਸਟੀਅਰਿੰਗ ਦੇ ਵਿੱਚ, ਸਾਈਡ ਗੇਅਰ, ਟਾਇਰ ਹੈਗੇ 85 90 ਪੈਸੇ। ਇਹਦੇ ਨਾਲ ਅੱਗੇ ਆ ਗਿਆ ਜੀ ਅਰਜਨ ਨੋਵੋ 605, 17 ਮਾਡਲ, 5,60,000 ਰੁਪਈਆ ਕੀਮਤ ਆ, ਨੰਬਰ ਪੰਜਾਬ। ਅਗਲੇ ਟਾਇਰ ਨਵੇਂ, ਪਿਛਲੇ 70 75 ਪੈਸੇ। ਅੱਗੇ ਖੜਾ ਹੈ ਅਰਜਨ ਨੋਵੋ 18 ਮਾਡਲ, 4,10,000 ਰੁਪਈਆ ਕੀਮਤ ਆ। ਬਾਕੀ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਫੋਨ ਕਰਕੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਅੱਗੇ ਆ ਗਿਆ ਜੀ ਆਇਸ਼ਰ 485, ਕੀਮਤ 2,85,000 ਰੁਪਏ, ਮਾਡਲ ਟਰੈਕਟਰ ਦਾ 12, ਨੰਬਰ ਫਾਜ਼ਿਲਕਾ ਦਾ। ਇਹਦੇ ਨਾਲ ਅੱਗੇ ਖੜਾ ਜੀ ਜੌਂਡੀਅਰ 5045D, 2013 model, 2.5 lakh ਰੁਪਈਆ ਮੁੱਲ ਆ ਟਰੈਕਟਰ ਦਾ। ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਜ਼ਰੂਰ ਕਰਾਂਗੇ। ਇਹਦੇ ਨਾਲ ਅੱਗੇ ਆ ਗਿਆ ਸੋਨਾਲੀਕਾ ਵਰਲਡ ਟਰੈਕ 60, 2016 ਮਾਡਲ, 3,40,000 ਰੁਪਈਆ ਜਿਹੜਾ ਮੁੱਲ ਆ ਟਰੈਕਟਰ ਦਾ। 24 ਸਪੀਡ ਗੇਅਰ ਦੇ ਵਿੱਚ ਆਉਂਦਾ ਜੀ। ਇਹਦੇ ਨਾਲ ਅੱਗੇ ਆ ਗਿਆ ਅਰਜਨ 605, ਮਾਡਲ ਟਰੈਕਟਰ ਦਾ ਹੈਗਾ 17 ਤੇ ਇਹਦੀ ਜਿਹੜੀ ਕੀਮਤ ਆ ਉਹ ਹੈਗੀ ਆ ਜੀ 6 ਲੱਖ ਰੁਪਈਆ। ਅਗਲੇ ਟਾਇਰ ਨਵੇਂ ਆ। ਅੱਗੇ ਆ ਗਿਆ ਮੈਸੀ 9000, ਨਵੇਂ ਟਾਇਰਾਂ ਦੇ ਵਿੱਚ, ਮਾਡਲ ਹੈਗਾ 2013 ਤੇ ਕੀਮਤ 3.5 ਲੱਖ ਰੁਪਈਆ। ਇਹਦੇ ਨਾਲ ਖੜਾ ਆਇਸ਼ ਸਵਰਾਜ 855, 2013 ਮਾਡਲ, 4,65,000 ਰੁਪਈਆ ਮੁੱਲ ਆ ਟਰੈਕਟਰ ਦਾ। ਸੋ ਟਰੈਕਟਰ ਦਾ ਰੰਗ ਪੇਂਟ ਬਹੁਤ ਹੀ ਵਧੀਆ, RJ number tractor. ਅੱਗੇ ਖੜਾ ਜੀ ਜੌਂਡੀਅਰ 5050D, model 18, ਕੀਮਤ 4,75,000 ਰੁਪਈਆ, NOC ਮਿਲ ਜੂਗੀ। ਅੱਗੇ ਖੜਾ ਮਹਿੰਦਰਾ 475 ਡਬਲ ਕਲੱਚ, 2009 ਮਾਡਲ, 2,90,000 ਰੁਪਈਆ ਕੀਮਤ, ਰਾਜਸਥਾਨ ਨੰਬਰ। ਇਹਦੇ ਨਾਲ ਖੜੇ ਸਵਰਾਜ 855, 2019 ਮਾਡਲ, 4,80,000 ਰੁਪਈਆ ਮੁੱਲ ਟਰੈਕਟਰ ਦਾ, 16 ਦੇ ਟਾਇਰਾਂ ਦੇ ਵਿੱਚ, ਪਾਵਰ ਸਟੀਅਰਿੰਗ। ਤੇ ਅੱਗੇ ਆ ਗਈ ਫਾਰਮ ਟਰੈਕ 60, 2003 ਮਾਡਲ, 2,30,000 ਰੁਪਈਆ ਕੀਮਤ। ਸੋ ਟਰੈਕਟਰ ਪੰਜਾਬ ਨੰਬਰ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 855, 2007 ਮਾਡਲ, 3 ਲੱਖ ਰੁਪਈਆ ਕੀਮਤ। ਟਾਇਰ ਟਰੈਕਟਰ ਦੇ ਹੈਗੇ ਆ ਜੀ 85 ਤੋਂ 90 ਪੈਸੇ। ਅੱਗੇ ਆ ਗਿਆ ਜੀ ਮਹਿੰਦਰਾ 585, 1999 ਮਾਡਲ, ਡਬਲ ਕਲੱਚ, 2,35,000 ਰੁਪਈਆ ਕੀਮਤ। ਬਾਕੀ ਟਰੈਕਟਰ ਦੇ ਟਾਇਰ ਹੈਗੇ ਆ ਜੀ 75 80 ਪੈਸੇ। ਅੱਗੇ ਖੜਾ ਸਵਰਾਜ 744, 2000 ਮਾਡਲ, 2,10,000 ਰੁਪਈਆ ਕੀਮਤ ਆ, ਡਬਲ ਕਲੱਚ, ਪੰਜਾਬ ਨੰਬਰ। ਟਰੈਕਟਰ ਦੇ ਟਾਇਰ ਹੈਗੇ ਆ 70 ਕੁ ਪੈਸੇ। ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ ਹੈਗਾ 99, ਕੀਮਤ 1,70,000 ਰੁਪਈਆ। ਟਾਇਰ ਹੈਗੇ ਆ ਟਰੈਕਟਰ ਦੇ 45 50 ਪੈਸੇ। ਅੱਗੇ ਖੜਾ ਜੀ ਸੋਨਾਲੀਕਾ ਮਾਈਲੇਜ ਮਾਸਟਰ, 15 ਮਾਡਲ, ਕੀਮਤ 4,20,000 ਰੁਪਈਆ, ਨੰਬਰ ਪੰਜਾਬ। ਟਾਇਰ ਦੀ ਗੱਲ ਕਰੀਏ ਤਾਂ ਟਾਇਰ ਹੈਗੇ 70 ਤੋਂ 75 ਪੈਸੇ। ਸੋ ਦੋਸਤੋ, ਜੇ ਹਜੇ ਤੱਕ ਵੀਡੀਓ ਵੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਖੜਾ ਜੀ ਮਹਿੰਦਰਾ 265, ਇਹ ਮਾਡਲ ਹੈਗਾ ਇਹ ਟਰੈਕਟਰ 1997 ਤੇ ਕੀਮਤ ਹੈਗੀ ਹੈ 1,60,000 ਰੁਪਈਆ। ਇਹਦੇ ਨਾਲ ਆ ਗਿਆ ਫਾਰਮ ਟਰੱਕ 45, 2001 ਮਾਡਲ, 1,55,000 ਰੁਪਈਆ ਕੀਮਤ ਹੈ ਟਰੈਕਟਰ ਦੀ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਨੰਬਰ ਡਿਸਪਲੇ ਤੇ ਚੱਲੀ ਜਾਂਦਾ ਹੈ, ਫੋਨ ਕਰਕੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਖੜਾ ਸਵਰਾਜ 744, ਮਾਡਲ 19, ਕੀਮਤ 4,75,000 ਰੁਪਈਆ। ਅਗਲੇ ਟਾਇਰ ਬਿਲਕੁਲ ਨਵੇਂ, ਮਗਰਲੇ ਹੈਗੇ 85 ਤੋਂ 90 ਪੈਸੇ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਵਧੀਆ। ਤੇ ਇਹਦੇ ਨਾਲ ਅੱਗੇ ਆ ਗਿਆ ਜੀ ਨਿਊ ਹਾਲੈਂਡ 5500, ਫਾਈਬਰ ਛਤਰੀ ਵਗੈਰਾ ਲੱਗੀ ਹੋਈ ਆ। ਮਾਡਲ ਆਈ 2011 ਤੇ ਕੀਮਤ 4,45,000 ਰੁਪਈਆ, ਪੰਜਾਬ ਨੰਬਰ। ਅੱਗੇ ਖੜਾ ਮਹਿੰਦਰਾ 575, 2000 ਮਾਡਲ, 2,25,000 ਰੁਪਈਆ ਕੀਮਤ ਆ ਟਰੈਕਟਰ ਦੀ। ਪਿਛਲੇ ਟਾਇਰ ਨਵੇਂ, ਅਗਲੇ ਹੈਗੇ 30 ਪੈਸੇ। ਇਹਦੇ ਨਾਲ ਅੱਗੇ ਖੜਾ ਜੀ 3630 ਸੁਪਰ, ਪਿਛਲੇ ਟਾਇਰ ਬਿਲਕੁਲ ਨਵੇਂ ਆ, ਅਗਲੇ ਹੈਗੇ ਆ 45 ਪੈਸੇ। 2014 ਮਾਡਲ, 5,15,000 ਰੁਪਈਆ ਕੀਮਤ ਆ, 3 ਸਪੀਡ। ਇਹਦੇ ਨਾਲ ਅੱਗੇ ਖੜਾ 3630 ਪਲੱਸ, ਮਾਡਲ 2012, ਕੀਮਤ 4.25 ਲੱਖ ਰੁਪਈਆ। ਟਾਇਰ ਹੈਗੇ ਆ 90, 85 ਤੋਂ 90 ਪੈਸੇ ਲਗਭਗ। ਤੇ ਅੱਗੇ ਖੜਾ ਜੀ ਫਾਰਮ ਟਰੈਕ 4 ਵੀਲ ਡਰਾਈਵ ਦੇ ਵਿੱਚ, ਫਾਰਮ ਟਰੈਕ 45, 21 ਮਾਡਲ ਆ ਤੇ ਕੀਮਤ ਆ 5,90,000 ਰੁਪਈਆ। ਸੋ ਅਸੈਸਰੀ ਜੋ ਕੰਪਨੀ ਵੱਲੋਂ ਉਹਦੀ ਨਾਲ ਲੱਗੀ ਹੋਈ ਆ। ਅਗਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਹੈਗੇ 85 ਤੋਂ 90 ਪੈਸੇ। ਰੰਗ ਪੇਂਟ ਦਾ ਟਰੈਕਟਰ ਪੂਰਾ ਸੋਹਣਾ। ਤੇ ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ 60, ਮਾਡਲ 2014, ਕੀਮਤ 4,15,000 ਰੁਪਈਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਤੇ ਟਾਇਰ ਹੈਗੇ ਆ 90 ਕੁ ਪੈਸੇ। ਅੱਗੇ ਖੜਾ ਜੀ ਆਇਸ਼ਰ 241, ਨਵੇਂ ਟਾਇਰਾਂ ਦੇ ਵਿੱਚ, ਮਾਡਲ ਹੈਗਾ 2017 ਤੇ ਕੀਮਤ 2,70,000 ਰੁਪਈਆ। ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਫੋਨ ਕਰੋ ਤੇ ਹੋਰ ਜ਼ਿਆਦਾ ਜਾਣਕਾਰੀ ਲਓ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ 45, ਮਾਡਲ 2004, ਕੀਮਤ 2,35,000 ਰੁਪਈਆ। ਪਿਛਲੇ ਟਾਇਰ ਨਵੇਂ ਵਰਗੇ, ਅਗਲੇ ਹੈਗੇ 40 ਕੁ ਪੈਸੇ। ਇਹਦੇ ਨਾਲ ਅੱਗੇ ਆ ਗਿਆ ਸਵਰਾਜ 855, 2003 ਮਾਡਲ, 3,15,000 ਰੁਪਈਆ ਕੀਮਤ। ਪਿਛਲੇ ਟਾਇਰ 16 ਵਾਲੇ, ਅਗਲੇ 650 20, ਪਾਵਰ ਸਟੀਅਰਿੰਗ ਟਰੈਕਟਰ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ। ਇਹਦੇ ਨਾਲ ਖੜਾ ਜੀ ਪਾਵਰ ਟਰੈਕ 445, 2000 ਮਾਡਲ ਆ ਤੇ 2,15,000 ਰੁਪਈਏ ਦੀ ਕੀਮਤ ਆ। ਅੱਗੇ ਆ ਗਿਆ ਜੀ ਸੋਨਾਲੀਕਾ 750, ਮਾਡਲ 2013, ਕੀਮਤ 3,95,000 ਰੁਪਈਆ। ਟਾਇਰ ਹੈਗੇ ਟਰੈਕਟਰ ਦੇ ਲਗਭਗ 80-85 ਪੈਸੇ। ਅੱਗੇ ਖੜਾ ਜੀ ਸਵਰਾਜ 744, 2010 ਮਾਡਲ, 3 ਲੱਖ ਰੁਪਈਆ ਮੁੱਲ ਆ ਟਰੈਕਟਰ ਦਾ। ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ 241, 95 ਮਾਡਲ, 1,05,000 ਰੁਪਈਆ ਕੀਮਤ ਆ।
ਅੱਗੇ ਆ ਗਈ ਮਹਿੰਦਰਾ 475, 2001 ਮਾਡਲ, 1,10,000 ਰੁਪਈਆ ਕੀਮਤ ਆ। ਅੱਗੇ ਆ ਗਏ ਫਾਰਮ ਟਰੈਕ 97 ਮਾਡਲ, 1,35,000 ਰੁਪਈਆ ਕੀਮਤ ਆ। ਸੋ ਦੋਸਤੋ, ਇਹ ਸੀ ਅੱਜ ਦੀ ਮੰਡੀ ਤੇ ਖੜੇ ਹੋਏ ਟਰੈਕਟਰ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।